ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਤੁਸੀਂ ਜ਼ਮੀਨ ਵੀਡੀਓ 'ਚ ਦੇਖ ਰਹੇ ਹੋ, ਇਹਦਾ ਰੇਟ ਹੈ ਸਿਰਫ 4.50 ਲੱਖ ਰੁਪਏ। ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਸਾਰੀ ਜਾਣਕਾਰੀ, ਮਾਲਕਾਂ ਦੇ ਨੰਬਰ, ਕਿਹੜੇ ਏਰੀਏ ਦੀ, ਇਹ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲਣੀ ਹੈ। ਸੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਪੂਰੀ ਜ਼ਰੂਰ ਦੇਖ ਲਿਓ ਜੀ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਜਾਂ ਮਸ਼ੀਨਰੀਆਂ, ਗੱਡੀਆਂ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਇੱਕ 5-7 ਮਿੰਟਾਂ ਦੀ ਫੁੱਲ ਸਕਰੀਨ ਦੀ ਸਾਨੂੰ ਵੀਡੀਓ ਬਣਾ ਕੇ ਭੇਜੋ। ਉਸ ਤੋਂ ਬਾਅਦ ਦਿਓ ਸਾਰੀ ਜਾਣਕਾਰੀ, ਨਾਲ 5-7 ਫੋਟੋਆਂ ਭੇਜੋ ਤੇ ਫਿਰ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਤੇ ਚਲਾ ਦਿੱਤੀ ਜਾਊਗੀ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜ਼ਮੀਨ ਬਾਰੇ। ਟੋਟਲ 60 ਵਿੱਘੇ ਜ਼ਮੀਨ ਵਿਕਾਊ ਹੈ। ਟੋਟਲ ਇਹ 60 ਵਿੱਘੇ ਜ਼ਮੀਨ ਵਿਕਾਊ ਆ। ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ। ਇੱਕ ਮੋਟਰ, ਪਾਣੀ ਵਾਲਾ ਡੱਗ ਬਣਿਆ, ਇੱਕ ਮੋਟਰ ਲੱਗੀ ਹੈ, ਪਾਣੀ ਵਾਲਾ ਡੱਗ ਬਣਿਆ, ਵਿੱਚ ਘਰ ਬਣਿਆ ਹੋਇਆ ਤੇ ਲੇਬਰ ਦੇ ਲਈ ਇੱਕ ਅਲੱਗ ਤੋਂ ਘਰ ਬਣਿਆ ਹੋਇਆ। ਜੇ ਤੁਸੀਂ ਆਪਣੇ ਲਈ ਘਰ ਵੀ ਦੇਖ ਰਹੇ ਹੋ, ਇਹਦੇ ਵਿੱਚ ਹੀ ਘਰ ਬਣਿਆ ਹੋਇਆ ਜੀ। ਜੇ ਤੁਸੀਂ ਕੋਈ ਕੰਮ ਵਾਲੀ ਲੇਬਰ ਰੱਖਣੀ ਹੈ, ਉਹਦੇ ਲਈ ਅਲੱਗ ਤੋਂ ਘਰ ਬਣਿਆ ਹੋਇਆ। ਦੋ ਘਰ ਬਣੇ ਹੋਏ ਨੇ, ਇੱਕ ਊਂ ਬਣਿਆ ਰਿਹਾਇਸ਼ ਵਾਸਤੇ, ਇੱਕ ਬਣਿਆ ਹੋਇਆ ਲੇਬਰ ਦੀ ਰਿਹਾਇਸ਼ ਵਾਸਤੇ। ਰੇਟ ਹੈ 4.50 ਲੱਖ ਰੁਪਏ ਵਿੱਘੇ ਦਾ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ, ਕੋਈ ਵੀ ਬੰਦਾ ਖਰੀਦ ਸਕਦਾ। ਇਹ ਨਹੀਂ ਹੈਗਾ ਕਿ ਜੇ ਇੱਧਰਲੀ ਸਾਈਡ ਦੀ ਜ਼ਮੀਨ ਹੈ ਤਾਂ ਤੁਸੀਂ ਇੱਧਰ ਵਾਲੇ ਬੰਦੇ ਹੀ ਖਰੀਦ ਸਕਦੇ। ਕੋਈ ਵੀ ਭਰਾ ਜਾ ਕੇ ਇਹ ਜ਼ਮੀਨ ਖਰੀਦ ਸਕਦਾ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ। ਏਰੀਆ ਕੋਲਾਇਤ ਬੀਕਾਨੇਰ, ਕੋਲਾਇਤ ਬੀਕਾਨੇਰ ਦਾ ਇਹ ਵਾਹਣ ਹੈ। ਓਪਨ ਰਜਿਸਟਰੀ ਵਾਲਾ, ਕੋਈ ਬੰਦਾ ਖਰੀਦ ਸਕਦਾ ਜਾ ਕੇ। 4.5 ਲੱਖ ਵਿੱਘੇ ਦਾ ਰੇਟ ਰੱਖਿਆ। ਦੋ ਘਰ ਬਣੇ ਨੇ, ਇੱਕ ਮੋਟਰ, ਪਾਣੀ ਵਾਲਾ ਡੱਗ ਬਣਿਆ, 60 ਵਿੱਘੇ ਜ਼ਮੀਨ ਹੈ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ। ਪੂਰਾ ਟੌਪ ਦਾ ਨਰਮਾ ਖੜਾ, ਤੁਸੀਂ ਦੇਖ ਸਕਦੇ ਹੋ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 9352753402। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਜੇ ਤੁਹਾਨੂੰ ਇਹ ਵਾਲੀ ਵੀਡੀਓ ਸ਼ੇਅਰ ਕਰ ਦਿਓ ਜੀ, ਜੇ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ, ਠੀਕ ਹੈ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜ਼ਮੀਨ ਜਲਦੀ ਸੇਲ ਹੋ ਸਕੇ ਜੀ। ਤੇ ਜੇਕਰ ਤੁਸੀਂ ਕਿਸੇ ਆਪਣੇ ਏਰੀਏ ਦੀ ਜ਼ਮੀਨ ਦੇ ਭਾਲ ਦੇ ਵਿੱਚ ਹੈਗੇ ਹੋ ਜੀ, ਜ਼ਮੀਨ, ਪਲਾਟ, ਕੋਠੀਆਂ ਕਿਸੇ ਪਿੰਡ, ਕਿਸੇ ਸ਼ਹਿਰ ਦੀਆਂ, ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਕੋਸ਼ਿਸ਼ ਕਰਾਂਗੇ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਲਈ, ਸਪੋਰਟ ਕਰਨ ਦੇ ਲਈ। ਸੋ ਤੁਸੀਂ ਬਣੇ ਰਹੋ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।